ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਇਸ ਸਮੇਂ ਅਗੇਤੇ ਲੱਗੇ ਝੋਨੇ 60-65 ਦਿਨ ਦੇ ਕਰੀਬ ਹੋ ਚੁੱਕੇ ਨੇ ਤੇ ਝੋਨਿਆਂ ਵਿੱਚ ਗੋਭ ਭਰਨੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਕੁਝ ਵੈਰਾਈਟੀਆਂ ਅਜਿਹੀਆਂ ਵੀ ਨੇ ਜਿਨ੍ਹਾਂ ਵਿੱਚ ਗੋਭ ਜਿਹੜੀ ਆ ਉਹ ਭਰ ਚੁੱਕੀ ਹੈ। ਕਿਸਾਨ ਵੀਰੋ, ਗੋਭ ਅਵਸਥਾ ਇੱਕ ਅਜਿਹੀ ਸਟੇਜ ਹੁੰਦੀ ਹੈ ਜਿੱਥੇ ਆਪਾਂ ਆਪਣੇ ਝੋਨੇ ਦੇ ਝਾੜ ਵਿੱਚ 4 ਤੋਂ ਲੈ ਕੇ 5 ਕੁਇੰਟਲ ਤੱਕ ਵਾਧਾ ਕਰ ਸਕਦੇ ਹਾਂ, ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖ ਕੇ। ਕਿਸਾਨ ਵੀਰੋ, ਆਪਣੇ ਝੋਨੇ ਵਿੱਚ ਝਾੜ ਘਟਣ ਦਾ ਜਿਹੜਾ ਮੁੱਖ ਕਾਰਨ ਹੁੰਦਾ ਆ, ਉਹ ਹੁੰਦਾ ਆ ਝੋਨੇ ਵਿੱਚ ਫੋਕ ਦਾ ਜ਼ਿਆਦਾ ਮਾਤਰਾ ਵਿੱਚ ਬਣਨਾ, ਜਾਣੀ ਮੁੰਜਰਾਂ ਵਿੱਚ ਬਹੁਤ ਸਾਰੇ ਦਾਣਿਆਂ ਦਾ ਖਾਲੀ ਰਹਿ ਜਾਣਾ। ਇਸੇ ਚੀਜ਼ ਨੂੰ ਆਪਾਂ ਸਹੀ ਕਰਾਂਗੇ ਕਿ ਆਪਣੇ ਝੋਨੇ ਵਿੱਚ ਫੋਕ ਜਿਹੜੀ ਆ ਉਹ ਘੱਟ ਬਣੇ ਤੇ ਦਾਣੇ ਜਿਹੜੇ ਆ ਨਰੋਲ ਤੇ ਨਿੱਗਰ ਹੋਣ ਤੇ ਵਧੀਆ ਝਾੜ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੇ। ਕਿਸਾਨ ਵੀਰੋ, ਜਦੋਂ ਝੋਨੇ ਵਿੱਚ ਗੋਭ ਅਵਸਥਾ ਹੁੰਦੀ ਹੈ ਤਾਂ ਉਸ ਸਮੇਂ ਝੋਨੇ ਨੂੰ ਫਾਸਫੋਰਸ ਅਤੇ ਪੋਟਾਸ਼ ਤੱਤ ਦੀ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਜ਼ਰੂਰਤ ਹੁੰਦੀ ਹੈ। ਝੋਨੇ ਵਿੱਚ ਫੋਕ ਜ਼ਿਆਦਾ ਬਣਨ ਪਿੱਛੇ ਇਹਨਾਂ ਦੋਹਾਂ ਤੱਤਾਂ ਦੀ ਘਾਟ ਹੀ ਮੁੱਖ ਕਾਰਨ ਹੁੰਦਾ ਆ। ਹੁਣ ਆਪਾਂ ਮੁੱਦੇ ਤੇ ਆਉਂਦੇ ਹਾਂ ਤੇ ਦੱਸਦੇ ਹਾਂ ਕਿ ਆਪਾਂ ਕਰਨਾ ਕੀ ਹੈ। ਆਪਾਂ ਗੋਭ ਦੀ ਸਟੇਜ ਤੇ NPK 052 34 1 kilo ਅਤੇ 80 ਗ੍ਰਾਮ ਬੋਰੋਨ ਜਿਹੜਾ 20% ਵਾਲਾ ਆ, ਆਪਾਂ 150 ਲੀਟਰ ਵਿੱਚ ਲੈ ਕੇ 1 ਏਕੜ ਵਿੱਚ ਆਪਾਂ ਸਪਰੇਅ ਜਿਹੜੀ ਆ ਉਹ ਕਰ ਦੇਣੀ ਆ। ਇਹਦੇ ਨਾਲ ਝੋਨੇ ਵਿੱਚ ਫੋਕ ਜਿਹੜੀ ਆ ਉਹ ਘੱਟ ਬਣੇਗੀ ਤੇ ਝਾੜ ਵਿੱਚ ਆਪਾਂ ਨੂੰ ਕਾਫੀ ਜ਼ਿਆਦਾ ਜਿਹੜਾ ਵਾਧਾ ਆ ਉਹ ਦੇਖਣ ਨੂੰ ਮਿਲੇਗਾ। ਬਾਕੀ ਕਿਸਾਨ ਵੀਰੋ, ਤੁਹਾਡੇ ਕੋਈ ਸਵਾਲ ਜਾਂ ਸੁਝਾਅ ਹੋਣ ਤਾਂ ਥੱਲੇ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਆ ਜ਼ਰੂਰ ਸਾਂਝੇ ਕਰੋ।